Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦਾ ਜੀ। ਸੋ Waris Punjab De ਜਥੇਬੰਦੀਆਂ ਵੱਲੋਂ ਪੈਦਲ ਮਾਰਚ ਯਾਤਰਾ ਕੱਢੀ ਜਾ ਰਹੀ ਹੈ। ਪੰਜਾਬ ਦੇ ਹੱਕਾਂ ਲਈ ਅਤੇ ਪੰਜਾਬ ਦੀ ਖੁਦ ਮੁਖਤਿਆਰੀ ਲਈ ਇਹ ਪੈਦਲ ਮਾਰਚ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਕੋਟਕਪੂਰਾ ਦੇ ਸ਼ਹਿਰ ਵਿੱਚ ਇਹ ਪੈਦਲ ਮਾਰਚ ਯਾਤਰਾ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਵੱਲੋਂ ਇਹ ਪੈਦਲ ਮਾਰਚ ਯਾਤਰਾ ਕੱਢੀ ਜਾ ਰਹੀ ਹੈ। ਸੋ ਦੇਖ ਸਕਦੇ ਹੋ, ਟਰਾਲੀਆਂ ਜਾ ਰਹੀਆਂ ਨੇ ਤੇ ਪੈਦਲ ਹੀ ਇਹ ਮਾਰਚ ਕੋਟਕਪੂਰ ਦੇ ਸ਼ਹਿਰ ਵਿੱਚ ਲਿਜਾਈ ਜਾ ਰਹੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਦੀਪ ਸਿੱਧੂ ਦੀ ਫੋਟੋ ਵਾਲੀਆਂ ਝੰਡੀਆਂ ਟਰਾਲੀਆਂ ਦੇ ਉੱਪਰ ਟੰਗੀਆਂ ਹੋਈਆਂ ਨੇ ਤੇ ਦੀਪ ਸਿੱਧੂ ਦੀ ਸੋਚ ਨੂੰ ਸਲਾਮ ਕਰਦਿਆਂ ਹੋਏ ਪੈਦਲ ਮਾਰਚ ਯਾਤਰਾ ਅੱਗੇ ਵਧਾਈ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਕੋਟਕਪੂਰ ਸ਼ਹਿਰ ਦੇ ਵਿੱਚ ਗੁਜ਼ਰ ਰਹੀਆਂ ਨੇ। ਪੈਦਲ ਮਾਰਚ ਯਾਤਰਾ। ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਕੋਟਕਪੂਰਾ ਸ਼ਹਿਰ ਦੇ ਵਿੱਚ ਇਹ ਪੈਦਲ ਮਾਰਚ ਯਾਤਰਾ ਪਹੁੰਚ ਚੁੱਕੀ ਹੈ। ਸੋ ਕੱਲ ਨੂੰ ਬਾਘਾ ਪੁਰਾਣੇ ਵੀ ਇਹ ਮਾਰਚ ਕੀਤੀ ਜਾਊਗੀ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਦੀਪ ਸਿੱਧੂ ਦੇ ਸਮਰਥਕ ਵੀ ਨੇ, ਉਹ ਵੀ ਇੱਥੇ ਜਮ੍ਹਾਂ ਹੋਣੇ ਸ਼ੁਰੂ ਹੋ ਚੁੱਕੇ ਨੇ। ਪੂਰੇ ਸ਼ਹਿਰ ਵਿੱਚ ਇਹ ਨਾਰੇ ਲਗਾਏ ਜਾ ਰਹੇ ਨੇ ਕਿ ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹੁਣ ਇਹ ਜਿਹੜੀ ਪੈਦਲ ਮਾਰਚ ਯਾਤਰਾ ਇਹ ਸ਼ਹਿਰ ਵਿੱਚ ਦਾਖਲ ਹੋ ਚੁੱਕੀ ਹੈ ਤੇ ਕੋਨੇ-ਕੋਨੇ ਵਿੱਚ ਜਾ ਕੇ ਦੀਪ ਸਿੱਧੂ ਦੀ ਸੋਚ ਨੂੰ ਅੱਗੇ ਫੈਲਾਇਆ ਜਾਊਗਾ ਅਤੇ ਪ੍ਰਚਾਰ ਕੀਤਾ ਜਾਊਗਾ। ਸੋ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਜੀ, ਪੈਦਲ ਮਾਰਚ ਕੀਤੀ ਜਾ ਰਹੀ ਹੈ ਪੰਜਾਬ ਦੇ ਵਾਰਿਸ ਜਥੇਬੰਦੀਆਂ ਵੱਲੋਂ। ਸੋ ਸਾਡੇ ਨਾਲ ਗੁਰਸੇਵਕ ਜੀ ਮੌਜੂਦ ਨੇ। ਗੁਰਸੇਵਕ ਜੀ, ਅੱਜ ਪੈਦਲ ਮਾਰਚ ਯਾਤਰਾ ਕੱਢੀ ਜਾ ਰਹੀ ਹੈ, ਕੋਟਕਪੂਰਾ ਸ਼ਹਿਰ ਵਿੱਚ ਜਾ ਰਹੇ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਦੇਖੋ ਜੀ, ਹੁੰਗਾਰੇ ਦੀ ਗੱਲ ਆ ਤਾਂ ਇੱਥੇ ਬਾਈ ਉਹਨਾਂ ਨੇ ਪੈਦਲ ਮਾਰਚ ਆਪਦਾ ਰੱਖਿਆ ਸੀ ਵੀ ਅਸੀਂ ਕੁਝ ਸਿੰਘ ਆਪ ਪੈਦਲ ਮਾਰਚ ਜਾਵਾਂਗੇ, ਜਿੰਨੀ ਸੰਗਤ ਰਲ ਜੂ, ਉਹ ਸੈਂਕੜਿਆਂ 'ਚ ਰਲ ਜੇ, ਦਸਾਂ 'ਚ ਰਲ ਜੇ, ਅਸੀਂ ਕਿਸੇ ਨੂੰ ਘਰੋਂ ਨਹੀਂ ਬੁਲਾਉਣ ਜਾਣਾ, ਹਨਾ। ਸੋ ਬਹੁਤ ਵਧੀਆ, ਜਿੰਨੇ ਵੀ ਸਿੰਘ ਜਿਹੜੇ ਆ ਜੁੜ ਰਹੇ ਆ, ਆਪਦਾ ਪੜਾਅ ਲੰਘਾ ਕੇ ਫਿਰ ਅੱਗੇ ਜਾ ਕੇ ਨਿਖੜ ਜਾਂਦੇ ਆ, ਨਵੇਂ ਸਿੰਘ ਜੁੜ ਜਾਂਦੇ ਆ। ਵਧੀਆ, ਕਿਉਂਕਿ ਜਿਹੜੀ ਗੱਲ ਹੱਕਾਂ ਦੀ ਆ ਨਾ, ਉੱਥੇ ਗਿਣਤੀ ਵੱਧ ਜਾਂ ਘੱਟ ਦੀ ਮੈਟਰ ਨਹੀਂ ਕਰਦਾ।
ਸੋ ਬਹੁਤ ਵਧੀਆ, ਕਿਉਂਕਿ ਸਾਡੇ ਲੋਕਾਂ ਦੇ ਵਿੱਚ ਚਿਣਗ ਜਿਹੜੀ ਹੈਗੀ ਆ ਹੱਕਾਂ ਦੇ ਪ੍ਰਤੀ, ਉਹ ਜਾਗਦੀ ਹੈਗੀ ਆ ਤੇ ਜਾਗਦੀ ਰਹੂਗੀ ਜਿੰਨਾ ਚਿਰ ਹੱਕ ਨਹੀਂ ਮਿਲਦੇ।
ਦੀਪ ਸਿੱਧੂ ਹੀ ਜ਼ਿਆਦਾਤਰ ਹੱਕਾਂ ਦੀ ਲੜਾਈ ਲੜਦੇ ਹੋਏ ਨਜ਼ਰ ਆਉਂਦੇ ਸੀ, ਜਾਂ ਗੱਲ ਕੀਤੀ ਜਾਵੇ ਪਾਣੀ ਦੇ ਮੁੱਦੇ ਦੀ ਜਾਂ ਪੰਜਾਬ ਦੀ ਨੌਜਵਾਨੀ ਨੂੰ ਆਪਾਂ ਕਹਿ ਦਈਏ ਪੰਜਾਬ ਨਾਲ ਜੋੜਨ ਦੀ, ਉਹ ਅਕਸਰ ਗੱਲ ਕਰਦੇ ਹੋਏ ਨਜ਼ਰ ਆਉਂਦੇ ਸੀਗੇ। ਹੁਣ ਲੱਗਦਾ ਵੀ ਅੱਜ ਕੱਲ ਹੁਣ ਜਿਹੜੀ ਲੀਡਰਸ਼ਿਪ 'ਚ ਕੁਆਲਿਟੀ ਹੈ, ਜਿਵੇਂ ਅੱਜ ਕੱਲ ਜਿਹੜੇ ਬਹੁਤ ਸੋਸ਼ਲ ਮੀਡੀਆ ਤੇ ਵੱਡੇ ਬੁਲਾਰੇ ਆਪਦੇ ਆਪ ਨੂੰ ਕਹਾਉਂਦੇ ਨੇ, ਦੀਪ ਸਿੱਧੂ ਵਰਗੇ ਨਹੀਂ ਬਣ ਸਕਦੇ ਲੱਗਦਾ?
ਦੇਖੋ, ਪਤਾ ਕੀ ਆ, ਜਿਹੜਾ ਸਮਾਂ ਹੁੰਦਾ ਨਾ, ਜਦੋਂ ਕੌਮ ਤੇ ਆ ਕੇ ਭੀੜ ਪੈਂਦੀ ਆ, ਪੰਜਾਬ ਤੇ ਆ ਕੇ ਭੀੜ ਪੈਂਦੀ ਆ, ਤਾਂ ਉਦੋਂ ਬੁਲਾਰੇ, ਉਦੋਂ ਲੀਡਰਸ਼ਿਪ, ਉਦੋਂ ਕੁਆਲਿਟੀ ਸਾਰੀ ਉਹ ਚੋਂ ਨਿਕਲ ਆਉਂਦੀ ਆ।
ਜੀ। ਹਾਂ
ਇਹ ਟਾਈਮ ਦੇ ਨਾਲ ਸਾਰਾ ਕੁਝ ਸਮਾਂ ਤੈਅ ਕਰਦਾ ਤੇ ਗੁਰੂ ਸਾਹਿਬ ਦੇ ਹੱਥ ਆ। ਉਹ ਆਪਣਾ ਨਜ਼ਰੀਆ ਦੇਖਣ ਦਾ ਕੁਝ ਹੋਰ ਤਰੀਕੇ ਦਾ ਹੁੰਦਾ ਪਬਲਿਕ ਦਾ, ਪਰ ਪ੍ਰਮਾਤਮਾ ਨੂੰ ਜੋ ਭਾਉਂਦਾ ਹੁੰਦਾ ਉਹੀ ਆ। ਦੀਪ ਸਿੱਧੂ ਨੂੰ ਵੀ ਇੱਕ ਟਾਈਮ ਜਦੋਂ ਆ ਕੇ ਵੱਡੇ ਵੱਡੇ ਚੈਨਲਾਂ ਨੇ, ਸਾਡੇ ਵੱਡੇ ਲੀਡਰਾਂ ਨੇ, ਬੜੇ ਬੜੇ ਵੱਡੇ ਬੁਲਾਰਿਆਂ ਨੇ ਦੀਪ ਨੂੰ ਗੱਦਾਰ ਤੱਕ ਕਹਿਤਾ ਸੀਗਾ।
ਜੀ, ਬਿਲਕੁਲ।
ਪਰ ਜਦੋਂ ਪ੍ਰਮਾਤਮਾ ਨੂੰ ਨਵਾਜਣਾ ਚਾਹਿਆ, ਉਹਦੀ ਦਿਲੀ ਇੱਛਾ ਸੀ, ਉਹਦੀ ਸੱਚ ਸੀ ਮਨ ਦੇ ਵਿੱਚ, ਤਾਂ ਦੀਪ ਦੀ ਅੱਜ ਸਟੇਜ ਦੇਖੋ ਕਿੱਡੀ ਵੱਡੀ ਆ। ਵਰਲਡ ਦੇ ਵਿੱਚ ਕਿਤੇ ਵੀ ਸਿੱਖ ਬੈਠਾ ਹੋਵੇ, ਪੰਜਾਬੀ ਬੈਠਾ ਹੋਵੇ, ਉਹ ਦੀਪ ਦੇ ਪ੍ਰਤੀ ਬਹੁਤ ਜ਼ਿਆਦਾ ਪਿਆਰ ਰੱਖਦਾ ਮਨ 'ਚ। ਦੀਪ ਦਾ ਜਿਹੜਾ ਸਾਡੇ ਦਿਲਾਂ 'ਚ ਸਤਿਕਾਰ ਆ, ਉਹ ਕਦੇ ਨਿਕਲੂਗਾ ਨਹੀਂ।
ਇਹ ਬਹੁਤ ਵੱਡੀ ਤਰਾਸਦੀ ਹੈ ਜੀ। ਅਕਸਰ ਜਿਹੜੀ ਸ਼ਖਸ ਦੀ ਜਿਹੜੀ ਆਪਾਂ ਕਹਿ ਦਈਏ ਜੋ ਉਸਦਾ ਆਪਾਂ ਕਹਿ ਦਈਏ ਉਸਦੇ ਮੁੱਲ ਪੈਂਦਾ ਉਸਦਾ, ਉਸਦੇ ਜਾਣ ਤੋਂ ਬਾਅਦ ਹੀ ਪੈਂਦਾ ਹੈ।
ਦੇਖੋ, ਪਤਾ ਕੀ ਆ, ਇੱਕ ਸਾਡੇ ਆਮ ਪੰਥਕ ਸਫਿਆਂ ਦੇ ਵਿੱਚ ਕਹਾਵਤ ਆ, ਸ਼ਹੀਦ ਦੀ ਜ਼ਿੰਦਗੀ ਉਹਦੀ ਮੌਤ ਤੋਂ ਬਾਅਦ ਸ਼ੁਰੂ ਹੁੰਦੀ ਆ।
ਜੀ।
ਤੇ ਬਾਈ ਦੀਪ ਸਿੱਧੂ ਦੀ ਜਿਹੜੀ ਕੁਰਬਾਨੀ ਆ ਪੰਜਾਬ ਦੇ ਲੇਖੇ, ਉਹ ਹਰ ਵਕਤ ਸੋਚਦਾ ਸੀ, ਹਰ ਵਕਤ ਪੰਜਾਬ ਦੇ ਲਈ ਤੁਰਦਾ ਫਿਰਦਾ ਸੀਗਾ, ਜਿੰਨਾ ਵੀ 5-6 ਸਾਲ ਉਹਨੇ ਹੰਢਾਇਆ ਇੱਥੇ ਆ ਕੇ। ਸੋ ਉਹ ਟਾਈਮ ਦੇ ਵਿੱਚ ਦੀਪ ਨੇ ਜਿਹੜਾ ਟਾਈਮ ਲਾਇਆ, ਉਹਦੇ ਵਿੱਚ ਉਹਦੇ ਦਰਦ ਝਲਕਦਾ ਸੀ ਮਨ ਦੇ ਵਿੱਚ।
ਬਿਲਕੁਲ।
ਸੋ ਉਹ ਦਰਦ ਜਿਹੜਾ ਹੈਗਾ ਉਦੋਂ ਉਜਾਗਰ ਹੁੰਦਾ ਜਦੋਂ ਬਾਈ ਦੀਪ ਸਾਡੇ ਵਿੱਚ ਚਲਾ ਜਾਂਦਾ, ਵੀ ਜਿੱਡੀ ਵੱਡੀ ਉਹ ਗੱਲ ਕੀਤੀ ਉਹਨੇ ਪੰਜਾਬ ਦੇ ਵਿੱਚ ਰਹਿ ਕੇ ਸਿੱਖੀ ਦੀ, ਪੰਜਾਬ ਦੀ ਪੱਖਾਂ ਦੀ ਗੱਲ ਕੀਤੀ ਹੈ, ਉਹ ਕਿਸੇ ਨੇ ਨਹੀਂ ਕੀਤੀ ਸੀ, ਚਾਹੇ ਉਹ ਸਾਰੇ ਜਾਣਦੇ ਸੀ, ਪਰ ਉਹਦਾ ਗੱਲ ਕਰਨ ਦਾ ਤਰੀਕਾ, ਉਹਦਾ ਗੱਲ ਨੂੰ ਸਮਝਣ ਦਾ ਤੇ ਲੋਕਾਂ ਸਾਹਮਣੇ ਰੱਖਣ ਦਾ ਤਰੀਕਾ, ਉਹ ਦੁਨੀਆ ਦੇ ਮਤਲਬ ਆਮ ਬੁਲਾਰਿਆਂ ਨਾਲੋਂ ਵੱਖਰਾ ਸੀਗਾ। ਸੋ ਇਹ ਚੀਜ਼ ਆ ਵੀ ਜਦੋਂ ਬੰਦਾ ਚਲਿਆ ਜਾਂਦਾ, ਉਹਦੀ ਘਾਟ ਉਦੋਂ ਮਹਿਸੂਸ ਹੁੰਦੀ ਆ। ਜਿੰਨਾ ਟਾਈਮ ਸਾਡੇ ਵਿੱਚ ਹੁੰਦਾ, ਉਦੋਂ ਸਾਡੇ ਲੋਕ ਉਹਨੂੰ ਮਾੜਾ ਚੰਗਾ ਬੋਲਦੇ ਰਹਿੰਦੇ ਆ।
ਜੀ।
ਬਹੁਤ ਅਜਿਹੇ ਲੋਕ ਆ ਜਿਹੜੇ ਦੀਪ ਦੇ ਹੁੰਦਿਆਂ ਹੋਇਆਂ ਇਹ ਕਹਿੰਦੇ ਸੀ ਵੀ ਸਾਡੇ ਜਿਹੜੇ ਹੈਗੇ ਮਨ ਮੁਟਾਵ ਆ ਜੀ, ਦੀਪ ਸਾਡੇ ਨਾਲ ਸੋਚ ਨਹੀਂ ਲਾਉਂਦਾ, ਅਸੀਂ ਉਹਦੇ ਨਾਲ ਨਹੀਂ ਤੁਰਦੇ। ਪਰ ਜਦੋਂ ਦੀਪ ਚਲਾ ਜਾਂਦਾ, ਉਦੋਂ ਉਹ ਬੰਦੇ ਰੋਂਦੇ ਵੇਖੇ ਆ, ਕਹਿੰਦੇ ਸੀ ਵੀ ਯਾਰ ਵੀ ਚਲੋ ਮਨ ਮੁਟਾਵ ਸੀਗੇ, ਪਰ ਬੰਦਾ ਚੰਗਾ ਸੀ। ਉਹ ਇੱਕ ਟਾਈਮ ਆ ਕੇ
ਐਮਪੀ ਸਰਬਜੀਤ ਖਾਲਸਾ ਤੁਹਾਡੇ ਹੱਕ 'ਚ ਅੱਜ ਕਿਉਂ ਨਹੀਂ ਦਿਖ ਰਹੇ ਇੱਧਰ?
ਦੇਖੋ, ਪਤਾ ਕੀ ਆ, ਉਹ ਇੱਕ ਪੋਲੀਟੀਕਲ ਮਤਲਬ ਪਾਵਰ ਉਹਨਾਂ ਕੋਲੇ, ਐਮਪੀ ਬਣ ਚੁੱਕੇ ਆ, ਬੜੇ ਉਹਨਾਂ ਕੋਲੇ ਮਤਲਬ ਕੰਮ ਹੁੰਦੇ ਆ ਕਰਨ ਵਾਲੇ, ਹਨਾ, ਕਿਉਂਕਿ ਉਹ ਇੱਕ ਦਾਇਰੇ 'ਚ ਸਾਡੇ ਨਾਲ ਤੁਰੇ ਫਿਰਨ ਉਹ ਮੈਟਰ ਨਹੀਂ ਕਰਦਾ। ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਉੱਥੇ ਟੀਮ ਵਰਕ ਚੱਲਦਾ, ਕੌਮ ਦੇ ਹੱਕਾਂ ਦੀ ਗੱਲ ਹੋਵੇ ਟੀਮ ਵਰਕ ਚੱਲਦਾ। ਫੌਜ ਦੇ ਵਿੱਚ ਵੀ ਦੇਖਦੇ ਆ ਨਾ, ਟੀਮ ਵਰਕ ਆ, ਸਾਰੇ ਆਪੋ ਆਪਣਾ ਕੰਮ ਜਿੱਥੇ ਇੱਥੇ ਜੀ ਕਰਦਾ ਉੱਥੇ ਤੇ ਕਰਦੇ ਪਏ ਆ, ਜਾਂ ਜਿੱਥੇ ਤੇ ਜ਼ਿੰਮੇਵਾਰੀਆਂ ਲੱਗੀਆਂ ਉਹ ਕਰਦੇ ਪਏ ਆ।
ਲੱਗਦਾ ਵੀ ਸਿਆਸਤ ਆਉਣ ਤੋਂ ਬਾਅਦ ਟੀਮ ਵਰਕ ਬੰਦਾ ਭੁੱਲ ਜਾਂਦਾ ਹੈ।
ਨਹੀਂ ਕਰ ਰਹੇ ਆ ਨਾ, ਉਹ ਆਪਦਾ ਤਾਂ ਵਰਕ ਕਰਦੇ ਪਏ ਆ।
ਉਹ ਅੱਜ ਪੋਲੀਟੀਕਲੀ ਵਿੰਗ ਆ ਨਾ ਹੁਣ, ਉਹ ਪੋਲੀਟੀਕਲੀ ਆਪਦੀ ਪਾਵਰ 'ਚ ਜਿੱਥੇ ਉਹਨਾਂ ਦਾ ਮੈਟਰ ਕਰਦਾ, ਜਿੱਥੇ ਜਗ੍ਹਾ ਹੋਏਗੀ ਉਹਨਾਂ ਦੀ, ਉੱਥੇ ਤਾਂ ਕੰਮ ਕਰ ਰਹੇ ਆ। ਸੜਕਾਂ ਤੇ ਜਾਣ ਵਾਲੇ ਦਾ ਕੰਮ ਦੇਖੋ, ਇੱਕ ਐਮਪੀ ਬਣ ਕੇ ਜਾਂ ਐਮਏ ਬਣ ਕੇ, ਐਮਐਲਏ ਬਣ ਕੇ ਉਹ ਇੱਦਾਂ ਸੜਕਾਂ ਤੇ ਮਾਰਚ ਕਰਨ ਲੱਗ ਗਏ ਤਾਂ ਪਬਲਿਕ ਦੀਆਂ ਗੱਲਾਂ ਨਿੱਤ ਸੁਣਨੀਆਂ ਜਿਹੜੀਆਂ, ਉਹ ਫਿਰ ਗਾਲਾਂ ਸੁਣਨੀਆਂ ਪੈਣਗੀਆਂ, ਹਨਾ। ਉਹ ਆਪਦੀ ਉੱਥੇ ਬਹਿ ਕੇ ਜਿਹੜੀ ਆ ਉਹਨਾਂ ਕੋਲੇ ਕੁਰਸੀ ਆ, ਉੱਥੇ ਬਹਿ ਕੇ ਆਪਦੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਆ। ਔਰ ਜਿਨ੍ਹਾਂ ਦਾ ਸੜਕਾਂ ਤੇ ਜਾ ਕੇ ਲੋਕਾਂ ਦੇ ਵਿੱਚ ਜਾ ਕੇ ਗੱਲ ਕਰਨ ਦਾ ਮੌਕਾ ਮਿਲਿਆ, ਜਿਨ੍ਹਾਂ ਨੂੰ ਟੀਮ ਵਰਕ ਇਹੀ ਹੁੰਦਾ, ਉਹ ਇੱਥੇ ਸੜਕਾਂ ਤੇ ਕੰਮ ਕਰ ਰਹੇ ਆ। ਕੋਈ ਮਤਲਬ ਮਨਮੁਟਾਵ ਵਾਲੀ ਗੱਲ ਕੋਈ ਨਹੀਂ ਹੈਗੀ।
ਜ਼ਿਆਦਾਤਰ ਲੋਕ ਇਹ ਵੀ ਕਹਿ ਰਹੇ ਨੇ ਵੀ ਇੱਕ ਤਰ੍ਹਾਂ ਦਾ ਸਿਆਸੀ ਗਰਾਊਂਡ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੱਗਦਾ ਤੁਹਾਨੂੰ?
ਦੇਖੋ ਬਈ, ਮੈਂ ਇਹ ਗੱਲ ਕਹਿਣਾ, ਇਹ ਗੱਲ ਚੋਂ ਚਲੋ ਤੁਹਾਡੇ ਮੁਤਾਬਕ ਜੇ ਕੋਈ ਕਹਿੰਦਾ ਤਾਂ ਮੈਂ ਕਹਿਣਾ ਵੀ ਸਿਆਸੀ ਗਰਾਊਂਡ ਜੇਕਰ ਪੰਥ ਤੇ ਪੰਜਾਬ ਦੇ ਹੱਕਾਂ ਦੇ ਲਈ ਤੁਸੀਂ ਚੰਗਾ ਸੋਚਦੇ ਹੋ ਤੇ ਸਿਆਸੀ ਗਰਾਊਂਡ ਜੇ ਬਣ ਵੀ ਜਾਊ ਤਾਂ ਕੀ ਮਾੜਾ? ਇੱਕ ਗੱਲ
ਏਜੰਡਾ ਤਾਂ ਫਿਰ ਸਿਆਸਤ ਜਾ ਕੇ ਪੂਰੇ ਕੀਤੇ ਜਾਣਗੇ। ਸੋ ਦੇਖ ਸਕਦੇ ਹੋ ਜੀ, ਪੈਦਲ ਮਾਰਚ ਯਾਤਰਾ ਹੁਣ ਸ਼ਹਿਰ ਦੇ ਵਿੱਚ ਦਾਖਲ ਹੋ ਚੁੱਕੀ ਹੈ। ਦੀਪ ਸਿੱਧੂ ਦੀ ਸੋਚ ਨੂੰ ਸਲਾਮ ਕਰਦੇ ਹੋਏ ਇਹ ਪੈਦਲ ਮਾਰਚ ਜਿਹੜੀ ਹੈਗੀ ਅੱਗੇ ਵਧਾਈ ਜਾ ਰਹੀ ਹੈ। ਸੋ ਦੇਖ ਸਕਦੇ ਹੋ, ਜਿਹੜੇ ਮਨਦੀਪ ਸਿੱਧੂ ਨੇ ਉਹ ਲਗਾਤਾਰ ਪੈਦਲ ਯਾਤਰਾ ਕਰ ਰਹੇ ਨੇ ਅਤੇ ਦੀਪ ਸਿੱਧੂ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ।